ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਹੈ ਤੇ ਆਪਾਂ ਬਸ ਝਾੜੂ ਲਗਾ ਦਿੱਤਾ ਅੰਦਰ, ਕਿਉਂਕਿ ਪੋਚਾ ਲਾਉਣ ਵਾਲਾ ਕੰਮ ਹੀ ਨਹੀਂ ਹੈਗਾ ਜੀ, ਬਾਹਰ ਮੀਂਹ ਪਈ ਜਾਂਦਾ ਤੇ ਹਫਤਾ ਹੋ ਗਿਆ ਤਕਰੀਬਨ ਮਤਲਬ ਮੀਂਹ ਪੈਂਦੇ ਨੂੰ ਹਨਾ, ਇਸ ਤਰ੍ਹਾਂ ਹੀ ਆਪਾਂ ਕੋਈ ਪੋਚਾ ਵਗੈਰਾ ਨਹੀਂ ਲਗਾਇਆ ਹੈਗਾ। ਤੇ ਨਹੀਂ ਆਪਾਂ ਇੱਕ ਦਿਨ ਨਹੀਂ ਲੰਘਾਉਂਦੇ ਹੁੰਦੇ ਸੀ ਅੱਗੇ, ਤੇ ਕਿਉਂਕਿ ਹੁਣ ਸੁੱਕਣ ਦਾ ਟਾਈਮ ਹੀ ਨਹੀਂ ਹੈਗਾ। ਦੇਖੋ ਉਹਦੀ ਗਿੱਲਾ ਹੋ ਜਾਂਦਾ, ਉਹਦੀ ਗਿੱਲਾ ਹੁੰਦਾ, ਸਿੱਲਾ ਹੋਇਆ ਪਿਆ ਮੌਸਮ, ਪੱਖਿਆਂ ਦੇ ਨਾਲ ਵੀ ਮਤਲਬ ਜਗ੍ਹਾ ਮਤਲਬ ਫਰਸ਼ ਸੁੱਕਦੇ ਨਹੀਂ ਹੈਗੇ। ਤੇ ਕੁਝ ਪੈਰਾਂ ਨਾਲ ਆਪਣੇ ਹਨਾ ਗਿੱਲੇ ਹੋ ਕੇ ਪੈਰ ਜਦੋਂ ਆਪਾਂ ਅੰਦਰ ਲੈ ਕੇ ਆਉਂਦੇ ਹਾਂ, ਉਹੋ ਜਿਹੀ ਫੇਰ ਹੋ ਜਾਂਦਾ, ਕੋਈ ਪੋਚੇ ਲਾਉਣ ਦਾ ਵੀ ਕੋਈ ਫਾਇਦਾ ਨਹੀਂਗਾ। ਤੇ ਕੱਪੜੇ ਨਹੀਂ ਸੁੱਕਣ ਦਾ ਕੋਈ ਹੀਲਾ ਹੈਗਾ ਜੀ, ਬਸ ਕਿਤੇ ਕਿੱਥੇ ਚੱਕ ਕੇ ਪਾ ਦੇ, ਕਿਤੇ ਕਿੱਥੇ ਚੱਕ ਕੇ ਪਾ ਦੇ। ਉਧਰ ਆਪਣੇ ਪ੍ਰੈਸ ਵਾਲੇ ਟੇਬਲ ਦੇ ਉੱਪਰ ਕੱਪੜੇ ਪਏ ਆ, ਉਧਰ ਸਟੈਂਡ ਦੇ ਉੱਪਰ ਕੱਪੜੇ ਸੁੱਕਣੇ ਪਾਏ ਪਏ ਆ ਹਨਾ, ਕੋਈ ਹਾਲ ਨਹੀਂ ਹੈਗਾ ਬਸ। ਤੇ ਦੁਨੀਆ ਤੇ ਇੰਨੀ ਪਤਾ ਨਹੀਂ ਕਿਉਂ ਰੱਬ ਨੇ ਕਹਿਰ ਮਤਲਬ ਢਾਹ ਰੱਖਿਆ, ਇੰਨਾ ਹੜ੍ਹਾਂ ਦਾ ਦੇਖੋ ਮਾਹੌਲ ਹੋਇਆ ਪਿਆ ਹਨਾ, ਸਾਰੇ ਪਾਸੇ ਭੁੱਖੇ ਤਿਹਾਏ ਪਸ਼ੂ ਨੇ, ਪੰਛੀ ਕੀ, ਸਾਰਿਆਂ ਤੇ ਹੀ ਕਹਿਰ ਹੈ ਜੀ ਇੱਕ ਤਰ੍ਹਾਂ ਦਾ। ਤੇ ਆਪਣੇ ਵੀ ਹੁਣ 2 ਦਿਨ ਹੋ ਗਏ ਜੀ, ਮਤਲਬ ਪਰਸੋਂ ਦਾ ਮੀਂਹ ਪੈਣ ਲੱਗਿਆ ਗਾ, ਮਤਲਬ ਅੱਧਾ ਇੱਕ ਘੰਟਾ ਤਕਰੀਬਨ ਵਿੱਚ ਦੀ ਕਿਤੇ ਹਟ ਜਾਂਦਾ ਹੋਊਗਾ, ਨਹੀਂ ਬਿਲਕੁਲ ਵੀ ਮੀਂਹ ਨਹੀਂ ਹਟਿਆ ਹੈਗਾ। ਤੇ ਪਰਸੋਂ ਦਾ ਲਗਾਤਾਰ ਫੇਰ ਮੀਂਹ ਪੈ ਰਿਹਾ, ਸਾਰੀਆਂ ਸੱਤਾਂ ਵਗੈਰਾ ਨੇ ਜਿਹੜੀਆਂ ਸਾਰੀਆਂ ਚੋ ਰਹੀਆਂ ਨੇ। ਤੇ ਉੱਪਰ ਮੈਂ ਆਪਾਂ ਦਿਖਾਉਣੇ ਆਪਣੇ, ਵੈਸੇ ਇੱਧਰ ਤਾਂ ਹਜੇ ਥੋੜਾ ਜਿਹਾ ਮਤਲਬ ਠੀਕ ਹੈਗਾ, ਨਹੀਂ ਸੱਤਾਂ ਵਗੈਰਾ ਹਨਾ ਚੋਣ ਲੱਗੀਆਂ ਗੀਆਂ। ਤੇ ਆਪਣੇ ਨਾ ਉਧਰ ਪੌੜੀਆਂ ਦੇ ਉੱਪਰ ਜਗ੍ਹਾ ਹੈਗੀ, ਜਿਹਦੇ ਆਪਣੇ ਪੌੜੀਆਂ ਸੱਤੀਆਂ ਹੋਈਆਂ ਨੇ, ਤੇ ਉੱਥੋਂ ਮਤਲਬ ਪਾਣੀ ਡਿੱਗ ਰਿਹਾ ਹੈਗਾ। ਤੇ ਪਾਣੀ ਨਾ ਉੱਥੇ ਆਪਣੇ ਲਾਏ ਬਲਬ ਲੱਗਿਆ ਹੋਇਆ ਹੈਗਾ, ਉੱਥੇ ਪੌੜੀਆਂ ਸੱਤੀਆਂ ਹੋਈਆਂ ਨੇ ਉੱਪਰ ਛੱਤ ਦੇ, ਤੇ ਉਹਦੇ ਵਿੱਚ ਦੀ ਪਾਣੀ ਪਤਾ ਨਹੀਂ ਕਿਸ ਤਰ੍ਹਾਂ ਆ ਰਿਹਾ ਹੈਗਾ। ਸਾਰੇ ਦੇਖੋ ਆਹ ਚੀਜ਼ਾਂ ਦੇ ਉੱਪਰ ਹਨਾ ਸਿੱਲ ਚੜ ਗਈ ਹੈਗੀ, ਕਿਉਂਕਿ ਇਹ ਲਗਾਤਾਰ ਮੀਂਹ ਪੈਣ ਕਰਕੇ ਬਿਲਕੁਲ ਵੀ ਨਹੀਂ ਹਟ ਰਿਹਾ। ਸਾਰੀਆਂ ਚੀਜ਼ਾਂ ਦੇ ਉੱਪਰ ਦੇਖੋ ਸਿੱਲ ਹੀ ਸਿੱਲ ਹੋ ਗਈ ਹੈ ਇੱਥੋਂ, ਤੇ ਪਾਣੀ ਇੱਥੋਂ ਨੀਚੇ ਆ ਜਾਂਦਾਗਾ, ਉੱਥੇ ਇਕੱਠਾ ਹੋ ਜਾਂਦਾਗਾ। ਤੇ ਵਿੱਚ ਘਰਾਂ ਦੀਆਂ ਤਾਂ ਸੱਤਾਂ ਵੀ ਚੋਣ ਲੱਗੀਆਂ ਪਈਆਂ ਨੇ ਜੀ, ਆਪਣੇ ਸੱਤਾਂ ਦੀ ਤਾਂ ਹਜੇ ਬਚਤ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਬਾਕੀ ਚਲੋ ਜੀ ਕੋਈ ਨਹੀਂ, ਦੁਨੀਆ ਦੇ ਨਾਲ ਹੀ ਆਪਾਂ ਹਨਾ। ਤੇ ਬਾਹਰ ਦਿਖਾਉਂਦੇ ਆ ਤੁਹਾਨੂੰ, ਮੀਂਹ ਪਈ ਜਾਂਦਾ ਹਜੇ ਵੀ। ਦੇਖੋ ਜੀ ਹਜੇ ਵੀ ਦੇਖੋ ਮੌਸਮ ਆ ਜਿਹੜਾ ਕਿੰਨਾ ਖਰਾਬ ਹੋਇਆ ਖੜਾ ਗਾ। ਤੇ ਸਵੇਰ ਦੇ ਜਦੋਂ ਦੇ ਆਪਾਂ ਉੱਠੇ ਆ ਹਨਾ, ਇਸ ਤਰ੍ਹਾਂ ਹੀ ਮੀਂਹ ਲਗਾਤਾਰ ਪੈ ਰਿਹਾ ਹੈਗਾ। ਤੇ ਹੁਣ ਥੋੜਾ ਜਿਹਾ ਘਟਿਆ ਗਾ, ਤੇ ਸਵੇਰੇ ਜਦੋਂ ਆਪਾਂ ਉੱਠੇ ਆ ਹਨਾ, ਉਦੋਂ ਦਾ ਬਹੁਤ ਜ਼ਿਆਦਾ ਮੀਂਹ ਸੀਗਾ। ਤੇ ਸਾਰੀ ਰਾਤ ਬਸ ਇਸ ਤਰ੍ਹਾਂ ਹੀ ਕਿਣਮਣ ਕਿਣਮਣ ਕਰੀ ਗਿਆ। ਤੇ ਉਹ ਆਪਣੀਆਂ ਪੋਚੇ ਵਾਲੀਆਂ ਬਾਲਟੀਆਂ ਨੇ ਹਨਾ, 2-3 ਵਾਰ ਦਿਨ ਵਿੱਚ ਭਰ ਜਾਂਦੀਆਂ ਨੇ, ਤੇ ਆਪਾਂ ਫੇਰ ਡੋਲ ਦਿੰਨੇ ਹਨਾ, ਫੇਰ ਭਰ ਜਾਂਦੀਆਂ ਨੇ ਉੱਥੇ। ਤੇ ਮੀਂਹ ਦਾ ਕੋਈ ਹਾਲ ਨਹੀਂ ਹੈਗਾ ਜੀ ਬਸ। ਤੇ ਪਸ਼ੂ ਨੇ ਜਿਨ੍ਹਾਂ ਦੇ ਘਰ ਹਨਾ, ਉਹਨਾਂ ਦੇ ਤਾਂ ਬਹੁਤ ਬੁਰੇ ਹਾਲ ਹੈਗਾ।
ਲਓ ਜੀ, ਆਪਾਂ ਆ ਗਏ ਹਾਂ ਰਸੋਈ ਦੇ ਵਿੱਚ, ਤੇ ਕਿਉਂਕਿ ਬਾਹਰ ਤਾਂ ਮੀਂਹ ਦਾ ਹੀ ਚੱਲੀ ਹੋਆ। ਦੇਖੋ ਇੱਧਰ ਵੀ ਆਹ ਕੰਧਾਂ ਤੇ ਸਾਰੇ ਦੇਖੋ ਸਿੱਲ ਹੀ ਸਿੱਲ ਹੋਈ ਪਈ ਆ ਤੇ ਬੁਰੇ ਹਾਲ ਕਰ ਰੱਖਿਆ ਬਸ ਸਾਰੇ ਪਾਸੇ ਹਨਾ ਰੱਬ ਨੇ। ਤੇ ਆਪਾਂ ਬਣਾਵਾਂਗੇ ਹੁਣ ਸਬਜ਼ੀ। ਆਲੂ ਚੀਰੇ ਹੋਏ ਨੇ ਆਪਣੇ ਇੱਧਰ, ਧੋਏ ਹੋਏ, ਧੋ ਕੇ ਆਪਾਂ ਪਾਣੀ ਪਾ ਦਿੱਤਾ ਇਹਨਾਂ ਦੇ ਵਿੱਚ। ਤੇ ਇੱਧਰ ਆਪਣੇ ਛੋਲੇ ਹਨਾ ਉਬਾਲੇ ਹੋਏ ਹੈਗੇ। ਤੇ ਇੱਧਰ ਆਪਾਂ ਮਸਾਲਾ ਜਿਹੜਾ ਪੀਸ ਕੇ ਰੱਖ ਰੱਖਿਆ, ਹਰੀਆਂ ਮਿਰਚਾਂ ਪਾਤੀਆਂ ਸੀ ਇਹਦੇ ਵਿੱਚ ਆਪਾਂ, ਤੇ ਪਿਆਜ਼ ਨੇ ਤੇ ਟਮਾਟਰ ਵਗੈਰਾ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਇਆ ਹੈਗਾ। ਤੇ ਹੁਣ ਆਪਾਂ ਪਹਿਲਾਂ ਸਬਜ਼ੀ ਬਣਾ ਲਈਏ। ਰਾਤ ਆਪਾਂ ਪਨੀਰ ਦੀ ਸਬਜ਼ੀ ਬਣਾਈ ਸੀਗੀ ਤੇ ਉਹ ਆਪਾਂ ਫਰਿੱਜ ਦੇ ਵਿੱਚ ਇਸ ਤਰ੍ਹਾਂ ਹੀ ਪਈ ਹੈ। ਤੇ ਬੱਚੇ ਕਹਿੰਦੇ ਅਸੀਂ ਪੂਰੀਆਂ ਖਾਣੀਆਂ ਨੇ। ਤੇ ਆਪਾਂ ਕਾਲੀ, ਮਤਲਬ ਜਿਹੜੇ ਵਾਈਟ ਚਨੇ ਹੁੰਦੇ ਆ ਉਹ ਆਪਣੇ ਕੋਈ ਖਾਂਦਾ ਹੀ ਨਹੀਂ ਹੈਗਾ, ਤੇ ਆਪਾਂ ਬਲੈਕ ਚਨਿਆਂ ਦੇ ਨਾਲ ਪੂਰੀਆਂ ਬਣਾਵਾਂਗੇ। ਇੱਥੇ ਵੀ ਆਪਣੇ ਪਾਣੀ ਖੜ ਜਾਂਦਾ। ਹੁਣ ਆਪਾਂ ਤੇਲ ਵਾਲੀਆਂ ਜਿਹੜੀਆਂ ਬੋਤਲਾਂ ਵਗੈਰਾ ਨੇ ਹਨਾ ਇੱਥੋਂ ਚੱਕੀਆਂ ਹੋਈਆਂ ਨੇ, ਕਿਉਂਕਿ ਇਹਦੇ ਵਿੱਚ ਦੀ, ਵਿੰਡੋ ਦੇ ਵਿੱਚ ਦੀ ਆ ਜਾਂਦਾ ਪਾਣੀ। ਤੇ ਤੇਲ ਆਪਣਾ ਗਰਮ ਹੋ ਜਾਣ ਤੋਂ ਆਪਾਂ ਅੱਧੇ ਛੋਲੇ ਨੇ ਜਿਹੜੇ ਇਹਦੇ ਵਿੱਚੋਂ ਪੀਸ ਲੈਣੇ ਆਗੇ, ਗ੍ਰਾਈਂਡ ਕਰ ਲੈਣੇ ਆ, ਤਾਂ ਕਿ ਜਿਹੜੀ ਆਪਣੀ ਗ੍ਰੇਵੀ ਆ ਹਨਾ ਉਹ ਥੋੜੀ ਸੰਘਣੀ ਹੋ ਜਾਊਗੀ, ਵਧੀਆ ਲੱਗੂਗੀ। ਥੋੜੇ ਛੋਲਿਆਂ ਨੂੰ ਆਪਾਂ ਗ੍ਰਾਈਂਡ ਕਰ ਲੈਣੇ ਆ ਗ੍ਰਾਈਂਡਰ ਦੇ ਨਾਲ। ਥੋੜਾ ਜਿਹਾ ਆਪਾਂ ਪਾਣੀ ਪਾ ਲਈਏ ਇਹਦੇ ਵਿੱਚ। ਤੇਲ ਆ ਜਿਹੜਾ ਆਪਣਾ ਇੱਧਰ ਗਰਮ ਹੋ ਗਿਆ।
ਵਾਈਟ ਚਨੇ ਆਪਣੇ ਪਸੰਦ ਤਾਂ ਨਹੀਂ ਕਰਦੇ ਕਿਉਂਕਿ ਉਹਨਾਂ ਦੀ ਗ੍ਰੇਵੀ ਜਿਹੜੀ ਹੈ ਬਲੈਕ ਚਣਿਆਂ ਜਿੰਨੀ ਮਤਲਬ ਸੰਘਣੀ ਨਹੀਂ ਹੁੰਦੀ ਹੈ ਨਾ। ਕਿੰਨਾ ਵੀ ਆਪਾਂ ਕੁਝ ਵੀ ਪਾ ਲਈਏ ਹਨਾ, ਪਰ ਬਲੈਕ ਚਨਿਆਂ ਜਿੰਨੀ ਗ੍ਰੇਵੀ ਹੈ ਜਿਹੜੀ ਸੰਘਣੀ ਨਹੀਂ ਹੁੰਦੀ, ਤਾਂ ਕਰਕੇ ਬਸ ਆਪਣੇ ਘੱਟ ਪਸੰਦ ਕਰਦੇ ਆ ਉਹਨਾਂ ਨੂੰ ਖਾਣਾ। ਤੇ ਇਹ ਕਾਲੇ ਚਨਿਆਂ ਦੀ ਦਾਲ ਆ, ਬੇਸ਼ੱਕ ਸਬਜ਼ੀ ਕਹਿੰਦੇ ਹੋ ਤੁਸੀਂ, ਕੀ ਕਹਿੰਦੇ ਹੋ, ਤੇ ਇਹ ਥੋੜੀ ਕਰਾਰੀ ਬਣਦੀ ਆ ਉਹਨਾਂ ਦੇ ਮੁਕਾਬਲੇ ਜ਼ਿਆਦਾ। ਅਰਦਾਸ ਕਰੋ ਜੀ ਸਾਰੇ ਹਨਾ, ਭੈਣ ਭਰਾ ਰਲ ਕੇ, ਤਾਂ ਕਿ ਜਿੱਧਰ ਹੜ੍ਹ ਆਏ ਹੋਏ ਨੇ ਹਨਾ, ਉਧਰ ਮਾਹੌਲ ਆ ਜਿਹੜਾ ਠੀਕ ਹੋ ਜੇ। ਵਾਹਿਗੁਰੂ ਸਾਰਿਆਂ ਤੇ ਮਿਹਰ ਬਣਾ ਕੇ ਰੱਖਣ, ਤੰਦਰੁਸਤੀਆਂ ਬਖਸ਼ਣ ਹਨਾ ਸਾਰੇ ਭੈਣ ਭਰਾਵਾਂ ਨੂੰ। ਤੇ ਪਾਣੀ ਘਟ ਜੇ ਕਿਸੇ ਤਰ੍ਹਾਂ ਹਨਾ, ਮੀਂਹ ਹਟੇ ਤਾਂ ਹੀ ਪਾਣੀ ਘਟੂਗਾ, ਤੇ ਤਾਂ ਕਿ ਵਿਚਾਰੇ ਆਪਣੇ ਘਰਾਂ ਨੂੰ ਹਨਾ ਪਰਤ ਸਕਣ ਦੁਬਾਰੇ। ਗੁਰਦੁਆਰਾ ਸਾਹਿਬ ਦੇ ਵਿੱਚ ਲੋਕ ਇਕੱਠੇ ਹੋਏ ਬੈਠੇ ਆ ਹਨਾ, ਸੇਵਾਦਾਰ ਸੇਵਾ ਕਰ ਰਹੇ ਨੇ। ਬਹੁਤ ਬੁਰਾ ਹਾਲ ਆ ਜੀ ਇੰਨੇ ਪਾਣੀ ਦੇ ਵਿੱਚ ਹਨਾ ਰਹਿਣਾ, ਬੱਚੇ ਨਿੱਕੇ ਨਿੱਕੇ ਰੁਲ ਰਹੇ ਨੇਗੇ। ਲਓ ਜੀ, ਪਿਆਜ਼ ਵਗੈਰਾ ਆਪਣੇ ਭੁੱਜ ਗਏ ਨੇ, ਲੂਣ ਮਿਰਚ ਪਾ ਦਈਏ ਆਪਾਂ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਆਪਾਂ ਜਿਹੜੇ ਆ ਪੀਸੇ ਹੋਏ ਆਪਾਂ ਛੋਲੇ ਨੇ, ਇਹ ਪਾ ਦਿੰਨੇ ਆ ਵਿੱਚ। ਰਾਤ ਮੈਂ ਭਿਉਂ ਕੇ ਰੱਖਤੇ ਸੀਗੇ ਛੋਲੇ, ਗਰਮ ਪਾਣੀ ਦੇ ਵਿੱਚ ਨਮਕ ਪਾ ਕੇ ਰੱਖਤਾ ਸੀ ਤੇ ਸਵੇਰੇ ਆਪਾਂ ਜਦੋਂ ਚਾਹ ਬਣਾਈ ਤੇ ਉਦੋਂ ਉਬਲਣ ਲਈ ਰੱਖ ਦਿੱਤੇ ਸੀਗੇ। ਵਧੀਆ ਰਿੱਝ ਗਏ ਨੇ ਕੁਛ, ਹੁਣ ਸਬਜ਼ੀ ਦੇ ਵਿੱਚ ਹਨਾ ਰਿੱਝ ਜਾਣਗੇ।
ਲਓ ਜੀ, ਹੁਣ ਆਪਾਂ ਆਟਾ ਉਟਾ ਗੁੰਨ ਲਈਏ, ਫੇਰ ਮਿਲਦੇ ਆਂ ਤੁਹਾਡੇ ਨਾਲ ਆਪਾਂ। ਲਓ ਜੀ, ਇੱਧਰ ਆਪਾਂ ਆਟਾ ਗੁੰਨ ਲਿਆ ਤੇ ਆਟਾ ਆਪਾਂ ਸਿੰਪਲੀ ਕਣਕ ਦਾ ਹੀ ਆਟਾ ਗੁੰਨਿਆਗਾ ਤੇ ਆਪਾਂ ਕੋਈ ਮੈਦੇ ਵਗੈਰਾ ਦੀਆਂ ਨਹੀਂ ਲਾਉਂਦੇ ਹੈਗੇ ਪੂਰੀਆਂ, ਤੇ ਕਣਕ ਦੇ ਆਟੇ ਦੀਆਂ ਹੀ ਬਣਾਵਾਂਗੇ। ਤੇ ਇੱਧਰ ਆਪਾਂ ਘਿਓ ਪਾ ਲਿਆਗਾ ਕੜਾਹੀ ਦੇ ਵਿੱਚ, ਗਰਮ ਹੋਣ ਲਈ ਰੱਖਿਆ ਹੋਇਆ। ਵੈਸੇ ਆਪਾਂ ਤੇਲ ਦੇ ਵਿੱਚ ਵੀ ਬਣਾ ਸਕਦੇ ਹਾਂ, ਸਰੋਂ ਦੇ ਤੇਲ 'ਚ, ਤੇ ਬਸ ਆਪਾਂ ਅੱਜ ਘਿਓ ਹੀ ਪਾ ਲਿਆਗਾ। ਤੇ ਇਧਰ ਆਪਣੀ ਜਿਹੜੀ ਸਬਜ਼ੀ ਆ ਹਨਾ, ਦਾਲ ਸਬਜ਼ੀ ਕੀ ਕਹਿੰਦੇ ਹੋ ਤੁਸੀਂ, ਛੋਲਿਆਂ ਦੀ ਬਣ ਕੇ ਰੈਡੀ ਹੈ। ਦੇਖੋ ਕਿੰਨੀ ਸੰਘਣੀ ਬਣੀ ਆ, ਕਿੰਨੀ ਵਧੀਆ ਦੇਖੋ ਬਣ ਰਹੀ ਹੈ, ਬਣੀ ਹੋਈ ਹੈ। ਦੇਖੋ। ਬਹੁਤ ਦਿਨਾਂ ਦੇ ਕਹੀ ਜਾਂਦੇ ਸੀ ਬੱਚੇ ਹਨਾ, ਅਸੀਂ ਖਾਣੀਆਂ ਪੂਰੀਆਂ ਖਾਣੀਆਂ, ਆਪਾਂ ਬਣਾ ਲੈਂਦੇ ਹਾਂ ਅੱਜ। ਪੂਰੀਆਂ ਵੇਲ ਲੈਂਦੇ ਇੱਕ ਦੋ। ਮੈਦੇ ਦਾ ਤਾਂ ਕੀ ਖਾਣਾ ਹੁੰਦਾ ਜੀ, ਆਪਾਂ ਆਟੇ ਦੀਆਂ ਹੀ ਬਣਾਵਾਂਗੇ। ਆਟੇ ਦੀਆਂ ਬਹੁਤ ਵਧੀਆ ਪੂਰੀਆਂ ਬਣ ਜਾਂਦੀਆਂ ਹੁੰਦੀਆਂ ਨੇ। ਅਸੀਂ ਮਤਲਬ ਕਦੇ ਮੈਦੇ ਦੀਆਂ ਪੂਰੀਆਂ ਨਹੀਂ ਬਣਾਈਆਂ ਹੈਗੀਆਂ। ਵਿੱਚ ਤਾਂ ਬੇਸ਼ੱਕ ਮਿਕਸ ਕਰ ਲਈਏ ਹਨਾ ਕਣਕ ਦੇ ਆਟੇ ਦੇ ਥੋੜਾ ਜਿਹਾ ਮੈਦਾ, ਤੇ ਨਹੀਂ ਫਿਰ ਕੱਲੇ ਆਟੇ ਦੀ ਬਣਾਉਣੇ ਆ, ਕਣਕ ਦੇ ਆਟੇ ਦੀ। ਬਸ ਆਪਾਂ ਇੱਕ ਇੱਕ ਪੂਰੀ ਪਾਈ ਜਾਵਾਂਗੇ, ਨਾਲ ਦੀ ਨਾਲ ਦੇਈ ਚੱਲਾਂਗੇ ਬੱਚਿਆਂ ਨੂੰ ਖਾਣ ਨੂੰ। ਗਰਮੀ ਦੇ ਵਿੱਚ ਬਣਾਉਣੇ ਆ ਜੀ, ਫਿਰ ਪਾਣੀ ਪੀ ਪੀ ਕੇ ਇਸ ਤਰ੍ਹਾਂ ਢਿੱਡ ਫੁਲਾ ਲੈਂਦੇ ਆ ਹਨਾ, ਪਾਣੀ ਪੀ ਪੀ ਕੇ ਤੇਹ ਲੱਗੀ ਜਾਂਦੀ ਹੈ। ਚਲੋ ਹੁਣ ਥੋੜਾ ਜਿਹਾ ਮੌਸਮ ਆ ਜਿਹੜਾ ਮੀਂਹ ਵਾਲਾ ਗਾ, ਥੋੜਾ ਤਾਂ ਕਿਉਂ ਆ ਜੀ, ਬਹੁਤ ਹੀ ਹੈਗਾ ਮੀਂਹ ਵਾਲਾ ਤਾਂ ਮੌਸਮ। ਇਹੋ ਜਿਹੇ ਮੌਸਮ ਦੇ ਵਿੱਚ ਫਿਰ ਪਾਣੀ ਨਹੀਂ ਹਨਾ, ਤੇਹ ਜ਼ਿਆਦਾ ਲੱਗਦੀ ਨਹੀਂਗੀ, ਫਿਰ ਖੰਘ ਖੁੰਘ ਕਰ ਲੈਂਦੇ ਨੇ ਬੱਚੇ ਜ਼ਿਆਦਾ, ਉੱਤੋਂ ਦੀ ਪਾਣੀ ਪੀ ਜਾਂਦੇ ਹੈਗੇ, ਸੁਣਦੇ ਹੈ ਨਹੀਂ ਗੱਲ।
ਲਓ ਜੀ, ਆਪਾਂ ਥੋੜਾ ਜਿਹਾ ਆਟੇ ਦਾ ਨਾ ਰੋਲ ਜਿਹਾ ਬਣਾ ਕੇ ਦੇਖਿਆ ਸੀ, ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਹੁਣ ਆਪਾਂ ਪੂਰੀ ਹੈ ਜਿਹੜੀ ਇਹਦੇ ਵਿੱਚ ਛੱਡ ਦਿੰਨੇ ਆ। ਕਿਵੇਂ ਗੁਬਾਰੇ ਵਾਂਗੂ ਫੁੱਲ ਰਹੀਆਂ ਨੇ। ਕੋਈ ਆਪਾਂ ਇਹਦੇ ਵਿੱਚ ਮੈਦਾ ਨਹੀਂ ਮਿਕਸ ਕੀਤਾ, ਸਿੰਪਲ ਆਪਾਂ ਕਣਕ ਦਾ ਆਟਾ ਗੁੰਨ ਕੇ ਜਿਵੇਂ ਆਪਾਂ ਰੋਟੀ ਬਣਾਉਂਦੇ ਆ ਉਸ ਤਰ੍ਹਾਂ ਹੀ ਬਣਾਈਆਂ ਨੇ। ਇੱਕ ਚਮਚਾ ਵੀ ਆਪਾਂ ਮੈਦੇ ਦਾ ਨਹੀਂ ਪਾਇਆਗਾ। ਲਓ, ਤੁਸੀਂ ਵੀ ਖਾ ਲਓ ਪੂਰੀਆਂ, ਫੁੱਲ ਗਈਆਂ ਗੁਬਾਰੇ ਵਾਂਗੂ। ਕਣਕ ਦੇ ਆਟੇ ਦੀਆਂ ਵੀ ਪੂਰੀਆਂ ਫੁੱਲ ਜਾਂਦੀਆਂ ਨੇ ਬਹੁਤ ਵਧੀਆ, ਨਾਲੇ ਆਪਣੇ ਸਿਹਤ ਵਾਸਤੇ ਵਧੀਆ ਹੁੰਦੀਆਂ ਨੇ। ਕੋਈ ਐ ਨਹੀਂ ਹੈਗਾ ਵੀ ਮੈਦਾ ਗਾ ਵਿੱਚ ਆਪਣੇ ਹਾਜ਼ਮ ਨਹੀਂ ਆਉਣਾ ਹਨਾ ਇਸ ਤਰ੍ਹਾਂ।
ਲਓ ਜੀ, ਤੁਸੀਂ ਵੀ ਖਾਓ ਪੂਰੀਆਂ, ਆਪਾਂ ਨਾਲ ਦੀ ਨਾਲ ਪਾ ਪਾ ਕੇ ਦੇਈ ਜਾਵਾਂਗੇ। ਲੈ ਜਾਣਗੇ ਹਨਾ ਅੰਦਰ ਚੱਕ ਕੇ ਸਾਰੇ ਆਪਣੋ ਆਪਣੀਆਂ। ਲਓ ਜੀ, ਆਪਣੀ ਲਾਸਟ ਪੂਰੀ ਰਹਿ ਗਈ ਬਸ ਆਹ। ਤੇ ਨਾਲ ਦੀ ਨਾਲ ਬੱਚੇ ਵੀ ਖਾ ਗਏ, ਸਾਰਿਆਂ ਨੇ ਖਾ ਲਈਆਂ ਨੇ ਨਾਲ ਦੀ ਨਾਲ। ਬਸ ਆਪਾਂ ਖਾ ਲਾਂਗੇ ਹੁਣ ਆਪਦੀ ਪੂਰੀਆਂ। ਦੇਖੋ ਜੀ, ਇਸ ਤਰ੍ਹਾਂ ਵਧੀਆ ਲਈਆਂ ਨੇ ਸਾਰੀਆਂ ਪੂਰੀਆਂ, ਵਧੀਆ ਪੂਰੀਆਂ ਬਣੀਆਂ ਨੇ। ਬਸ ਆਹ ਲਾਸਟ ਪੂਰੀ ਰਹਿੰਦੀ ਆ ਆਪਣੀ। ਚਲੋ ਹੁਣ ਆਪਾਂ ਬਾਅਦ ਚ ਮਿਲਦੇ ਆ, ਤੁਹਾਡੇ ਨਾਲ ਗੱਲਬਾਤ ਬਾਅਦ ਚ ਕਰਦੇ ਆ। ਤੇ ਆਪਾਂ ਵੀ ਛਕ ਲਈਏ ਨਾ, ਫਿਰ ਠੰਡੀਆਂ ਹੋ ਜਾਣਗੀਆਂ, ਤੇ ਤੁਸੀਂ ਵੀ ਖਾ ਲਓ। ਲਓ ਜੀ, ਆਪਾਂ ਪੂਰੀਆਂ ਅੰਦਰ ਰੱਖ ਦਿੱਤੀਆਂ ਨੇ ਕਿਉਂਕਿ ਇੱਥੇ ਬੱਸ ਆਉਣ ਲੱਗ ਗਈ ਹੈ ਇੱਧਰ ਦੀ। ਤੇ ਮੀਂਹ ਦੇਖੋ ਤੁਸੀਂ ਕਿੰਨਾ ਤੇਜ਼ ਹੋ ਗਿਆ ਫੇਰ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਅਰਦਾਸ ਕਰਿਓ ਹਨਾ, ਸਾਰੇ ਪਾਸੇ ਸੁੱਖ ਸ਼ਾਂਤੀ ਵਾਹਿਗੁਰੂ ਜੀ ਬਣਾ ਕੇ ਰੱਖਣ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Bye bye.